ਠੀਕ ਹੈ। ਹਾਂ ਵੀ ਸੱਜਣੋ, ਗੱਲ ਇਹ ਆ ਵੀ ਟਰਾਲਾ, ਆਪਾਂ ਖੜੇ ਆ ਪਿੰਡ ਕੋਠਾ ਗੁਰੂ ਤੇ ਟਰਾਲਾ ਵਿਕਾਊ ਆ 7/12, 7/12 ਦਾ ਟਰਾਲਾ ਤੇ 4 ਇੰਚੀ ਪੱਤੀ ਲੱਗੀ ਹੋਈ ਆ। ਬਹੁਤ ਵਧੀਆ ਟਰਾਲਾ ਬਣਿਆ ਹੋਇਆ ਹੈਗਾ ਤੇ ਟਾਇਰਾਂ ਟੂਰਾਂ ਦਾ ਵੀ ਬਹੁਤ ਚੰਗਾ ਤੇ ਘਰੇ ਸ਼ੌਂਕ ਨਾਲ ਬਣਾਇਆ ਹੋਇਆ ਸੀ ਕਿਸੇ ਦਾ ਇਹ। ਤੇ ਬਾਈ ਦਾ ਆਪਾਂ ਉੱਤੇ ਚਲਾਵਾਂਗੇ ਨੰਬਰ ਤੇ ਟਰਾਲੇ 'ਚ ਵੀ ਤੁਹਾਡੀ ਨਿਗਾਹ ਮਰਾਤੀ ਆ ਤੇ ਵਿੱਚੋਂ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਆ ਇਧਰੋਂ ਹੁੱਕ ਹੱਕ ਮੱਛੀ ਹੁੱਕ ਲੱਗੀ ਵੀ ਆ ਤੇ ਆ ਜਾਲੀ ਆ ਜਿਹੜੀ ਦਾਣੇ ਦੂਣੇ ਢੋਣ ਨੂੰ ਜਾਲੀ ਲੱਗੀ ਵੀ ਆ, ਕੋਈ ਪੱਲੜ ਨਹੀਂ ਲਾਉਣੇ ਪੈਂਦੇ, ਕੋਈ ਐ ਨਹੀਂ ਵੀ ਕਿਸੇ ਪਾਸੇ ਦਾਣੇ ਕਿਰਦੇ ਜਾਣਗੇ। ਆ ਤੁਹਾਨੂੰ ਦਿਖਾ ਦਿੰਦੇ ਆ ਚਾਦਰ, ਸਾਈਡਾਂ ਤੇ ਚਾਦਰ ਆ, ਮੂਹਰੇ ਜਾਲੀ ਆ ਤੇ ਬਹੁਤ ਵਧੀਆ ਸ਼ੌਂਕ ਨਾਲ ਬਣਾਇਆ ਹੋਇਆ। 4 ਇੰਚੀ ਪੱਤੀ ਲੱਗੀ ਹੋਈ ਆ ਤੇ ਵਜਨ ਵੀ ਕਾਫੀ ਆ ਟਰਾਲੇ ਦਾ, ਕਾਫੀ ਵਜਨ ਵਾਲਾ ਗਾ, ਚੰਗੇ ਮੋਟੇ ਗਾਡਰ ਆਗੇ। ਤੇ ਜਿਹੜਾ ਹਿੱਸਾ ਹੈਗਾ, ਹਿੱਸਾ ਡੰਡੇ ਵਾਲਾ, ਡੰਡੇ ਵਾਲਾ ਹਿੱਸਾ ਬਹੁਤ ਵਧੀਆ ਬਣਿਆ ਹੋਇਆ ਹੈਗਾ। ਤੇ ਜਿਹੜਾ ਆਪਣਾ ਡਾਲਾ ਗਾ, ਡਾਲਾ ਇਸ ਤਰ੍ਹਾਂ ਨਹੀਂ ਖੁੱਲਦਾ ਗਾ, ਡਾਲਾ ਸਾਈਡਾਂ ਦੇ ਦੋਨੀ ਪਾਸੇ ਖੁੱਲਦਾ ਗਾ, ਬਾਰੀ ਟਾਈਪ ਡਾਲਾ ਖੁੱਲਦਾ ਗਾ। ਤੇ ਦੋਸਤੋ, ਵਿਕਾਊ ਆ ਇਹ ਤੇ ਆਪਾਂ ਬਾਈ ਦਾ ਨੰਬਰ ਚਲਾਵਾਂਗੇ, ਗੱਗੂ ਘਰਾਇਆ, ਪਿੰਡ ਕੋਠਾ ਗੁਰੂ, ਤੇ ਨੰਬਰ ਚਲਾਵਾਂਗੇ। ਜੇ ਕਿਸੇ ਬਾਈ ਨੇ ਲੈਣਾ, ਜਿਹੜੇ ਵੀ ਬਾਈ ਨੇ ਖਰੀਦਣਾ ਗਾ, ਤੇ ਬਾਈ ਨਾਲ ਕੰਟੈਕਟ ਕਰ ਲਿਓ। ਤੇ ਪਿੰਡ ਕੋਠਾ ਗੁਰੂ ਦੁਬਾਰੇ ਫੇਰ ਬੋਲ ਦਿੰਦੇ ਆ, ਬਾਈ ਦਾ ਨੰਬਰ ਆਪਾਂ ਉੱਤੇ ਚਲਾਵਾਂਗੇ। ਪਿੰਡ ਕੋਠਾ ਗੁਰੂ, ਵੱਡਾ ਗਵਾੜ, ਤੇ ਜਿੱਥੋਂ ਮਰਜ਼ੀ ਪੁੱਛ ਲਿਓ, ਗਊਸ਼ਾਲਾ ਦਾ ਸੇਵਕ ਆ ਤੇ ਚਾਰ ਵਾਲੀ ਮਸ਼ੀਨ ਵੀ ਚਲਾਉਂਦਾ ਰਿਹਾ। ਤੇ ਆਹ ਦੇਖੋ, ਆਹ ਟਾਇਰਾਂ ਟੂਰਾਂ ਦਾ ਬਹੁਤ ਵਧੀਆ ਟਾਇਰ ਆ, 1020 ਦੇ ਟਾਇਰ ਆ ਅਪੋਲੋ ਦੇ ਤੇ ਚੰਗਾ ਜਾਣੀ ਕਿ ਵਧੀਆ ਬਣਿਆ ਹੋਇਆ ਹੈਗਾ। ਆਜ਼ਾਦ ਵਰਕਸ ਤੇ ਆਜ਼ਾਦ ਮਿਸਤਰੀ ਆਜ਼ਾਦ ਵਾਲੇ ਦਾ ਬਣਿਆ ਹੋਇਆ, ਨਿਊ ਆਜ਼ਾਦ ਵਾਲੇ ਦਾ, ਮੇਨ ਰੋਡ ਕੋਠਾ ਗੁਰੂ, ਕੋਠਾ ਗੁਰੂ ਤੇ ਬਣਿਆ ਹੋਇਆ। ਤੇ ਆਹ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਨੇ ਆ, ਬਹੁਤ ਵਧੀਆ ਜਾਣੀ ਕਿ ਸਾਫ਼ ਟਰਾਲਾ ਪਿਆ ਹੈਗਾ। ਤੇ ਨੰਬਰ ਆਪਾਂ ਚਲਾਉਣੇ ਆ ਉੱਪਰ। ਤੇ ਆਹ ਕੁੰਡਾ ਲੱਗਿਆ ਵਾ ਇਹਦੇ ਤੇ ਤੁਹਾਨੂੰ ਦੱਸਿਆ ਵੀ ਦੂਸਰੇ ਬਾਰੀ ਟਾਈਪ ਡਾਲਾ ਖੁੱਲਦਾ ਗਾ। ਬਹੁਤ ਮੋਟੀ ਚਾਦਰ ਚੂਦਰ ਦਾ ਬਣਿਆ ਵਾ। ਤੇ ਦੋਸਤੋ, ਜਿਸ ਵੀ ਕਿਸੇ ਵੀਰ ਨੂੰ ਲੋੜ ਹੋਵੇ ਤੇ ਆਪਦਾ ਕੰਟੈਕਟ ਕਰ ਲਿਓ, ਬਾਈ ਗੱਗੂ ਘਰਾਇਆ। ਤੇ ਆ ਤੁਹਾਨੂੰ ਦੁਬਾਰੇ ਫੇਰ ਇਹਦੇ ਦੋਨਾਂ ਸਾਈਡਾਂ ਤੋਂ ਘੁਮਾ ਦਿੰਨੇ ਆ। ਤੇ ਆਹ ਦੇਖੋ, ਸਾਈਡਾਂ ਦੇ ਉੱਤੇ ਬਹੁਤ ਵਧੀਆ ਬੈੱਡ ਬੁੱਡ ਲੱਗਿਆ ਹੋਇਆ ਹੈਗਾ ਜਾਲੀ ਜੂਲੀ ਵਾਲਾ। ਤੇ ਨੰਬਰ ਚਲਾਉਣੇ ਆ ਆਪਾਂ ਉੱਪਰ ਤੇ ਬਾਈ ਨਾਲ ਕਰਿਓ ਕੰਟੈਕਟ। ਤੇ ਧੰਨਵਾਦ ਦੋਸਤੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸ਼ੇਅਰ ਵੱਧ ਤੋਂ ਵੱਧ ਕਰੀ ਚੱਲਿਓ। ਤੇ ਕਿਉਂ ਦੋਸਤੋ, ਤੁਹਾਡੇ ਨਾਲ ਹੀ ਆ। ਤੁਸੀਂ ਅੱਗੇ ਵੀ ਵੀਡੀਓ ਬਹੁਤ ਵਧੀਆ ਸ਼ੇਅਰ ਕਰਦੇ ਹੋ ਤੇ ਬਹੁਤ ਵਧੀਆ ਜਾਣੀ ਕਿ ਵੀਡੀਓ ਚੱਲਦੀਆਂ ਆਪਣੀਆਂ, ਤੇ ਤੁਹਾਡੀ ਕਿਰਪਾ ਨਾਲ ਹੀ ਆ। ਤੇ ਅੱਗੇ ਵੀਡੀਓ ਭੇਜੀ ਚੱਲਿਓ। ਤੇ ਤੁਹਾਡਾ ਆਪਣਾ ਭੋਲਾ ਢਿੱਲੋਂ ਤੇ ਧੰਨਵਾਦ।